ਦੋਰਾਹਾ ਵਿਖੇ ਅੱਜ ਫੇਰ ਹੋਈ ਐਡੀਡਾਸ ਕੰਪਨੀ ਦੀ ਰੇਡ, ਭਾਰੀ ਮਾਤਰਾ 'ਚ ਮਾਲ ਹੋਇਆ ਬਰਾਮਦ। ਦੱਸ ਦਈਏ, ਅੱਜ ਦੋਰਾਹਾ ਵਿਖੇ ਐਡੀਡਾਸ ਕੰਪਨੀ ਨੇ ਪੁਲਿਸ ਪਾਰਟੀ ਨੂੰ ਨਾਲ ਲੈ ਕੇ ਲੱਕੜ ਮੰਡੀ ਰਾਮਪੁਰ ਰੋਡ ਤੇ ਰਾਇਲ ਫੈਸ਼ਨ ਕੱਪੜਿਆਂ ਦੇ ਸ਼ੋਰੂਮ ਤੇ ਛਾਪਾਮਾਰੀ ਕੀਤੀ। ਇਸ ਮੌਕੇ ਕੰਪਨੀ ਅਧਿਕਾਰੀ ਨੇ ਦੱਸਿਆ ਕਿ ਇਸ ਦੁਕਾਨ ਤੋਂ ਲੱਖਾਂ ਰੁਪਏ ਦਾ ਐਡੀਡਾਸ ਕੰਪਨੀ ਦਾ ਨਕਲੀ ਸਮਾਨ ਬਰਾਮਦ ਕੀਤਾ। ਉੱਥੇ ਹੀ ਮੌਕੇ ਤੇ ਹਾਜ਼ਰ ਦੋਰਾਹਾ ਥਾਣਾ ਦੇ ਸਬ ਇੰਸਪੈਕਟਰ ਸੁਖਵੀਰ ਸਿੰਘ ਨੇ ਦੱਸਿਆ ਕਿ ਦਿੱਲੀ ਤੋਂ ਕੰਪਨੀ ਦੇ ਅਧਿਕਾਰੀਆਂ ਨੇ ਛਾਪਾਮਾਰੀ ਕਰ ਭਾਰੀ ਮਾਤਰਾ 'ਚ ਸਮਾਨ ਬਰਾਮਦ ਕੀਤਾ ਹੈ, ਜਿਸ ਦੀ ਜਾਂਚ ਕੀਤੀ ਜਾਏਗੀ। ਉੱਥੇ ਹੀ ਉਹਨਾਂ ਨੇ ਦੱਸਿਆ ਕਿ ਇਸ ਮਾਮਲੇ 'ਚ ਹਲੇ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ ਹੈ।
ਸੁਖਵੀਰ ਜੀ, ਅੱਜ ਵੀਰ ਜੀ ਅੱਜ ਲੱਕੜ ਮੰਡੀ ਇੱਕ ਰੇਡ ਕੀਤੀ ਗਈ ਹੈ, ਤੁਸੀਂ ਇੱਕ ਕੰਪਨੀ ਦੀ ਟੀਮ ਦੇ ਨਾਲ ਪਹੁੰਚੋ, ਕੀ ਪੂਰਾ ਮਾਮਲਾ ਸੀ?
ਇਹ ਮਾਮਲਾ ਇਸ ਤਰ੍ਹਾਂ ਸੀਗਾ ਵੀ ਇੱਕ ਦਿੱਲੀ ਤੋਂ ਆਪਣੇ ਐਡੀਡਾਸ ਦੀ ਕੰਪਨੀ ਦਾ ਜੀਐਮ ਆਇਆ ਸੀਗਾ, ਜਿਨ੍ਹਾਂ ਨੂੰ ਕਿਤੇ ਕੋਈ ਸ਼ਿਕਾਇਤ ਹੋਈ ਸੀ ਵੀ ਇੱਥੇ ਜਿਹੜਾ ਐਡੀਡਾਸ ਦਾ ਮਾਲ ਆ ਉਹ ਡੁਪਲੀਕੇਟ ਵਿਕਦਾ। ਠੀਕ ਹੈ, ਹੁਣ ਤੁਹਾਨੂੰ ਸ਼ੱਕ ਆ ਵੀ ਇਹਦੇ ਤੇ ਨੂੰ ਵੈਰੀਫਾਈ ਕਰਾਂਗੇ ਆਪਾਂ, ਵੈਰੀਫਾਈ ਕਰਕੇ ਜੇ ਜੀ ਅਗਲੀ ਕਾਰਵਾਈ ਆ ਫਿਰ ਕਰ ਹੁੰਦੀ ਜਾਂਦੀ ਹੈ।
ਸਰ, ਕਿਹੜੀ ਦੁਕਾਨ ਤੇ ਛਾਪਾਮਾਰੀ ਕੀਤੀ ਗਈ?
ਇਹ ਦੁਕਾਨ ਹੈਗੀ ਆ sir royal fashion fashion.
Sir, ਕਿੰਨੀ ਕੁ ਬਰਾਮਦਗੀ ਹੋਈ ਹੈ ਜੀ?
ਲਗਭਗ ਬਰਾਮਦਗੀ ਦਾ ਕਾਫੀ ਤੁਸੀਂ ਦੇਖ ਲਿਆ ਵੀਡੀਓ ਦੇ ਵਿੱਚ, ਠੀਕ ਹੈ, ਵੀ ਇਹ ਸ਼ੱਕੀ ਜਾਪਦਾ ਜੇ, ਵੀ ਇਹਨੂੰ ਵੈਰੀਫਾਈ ਕਰਨ ਤੋਂ ਬਾਅਦ ਫਿਰ ਕਾਰਵਾਈ ਅਮਲ 'ਚ ਲੈਂਦੀ ਹੈ।
ਤੇ ਸਰ, ਇਸ ਮਾਲ ਦੇ ਨਾਲ ਕੀ ਦੁਕਾਨ ਦਾ ਮਾਲਕ ਜਾਂ ਕੋਈ ਕਰਮਚਾਰੀ ਵੀ ਕਾਬੂ ਕੀਤਾ ਗਿਆ ਜੀ?
ਫਿਲਹਾਲ ਨਹੀਂ।
ਤੇ ਅੰਦਾਜ਼ਨ ਕੁਝ ਪਤਾ ਲੱਗਿਆ ਜੀ ਕਿੰਨੀ ਕੁ ਕੀਮਤ ਦਾ ਮਾਲ ਸੀਗਾ?
ਨਹੀਂ, ਕੋਈ ਕੀਮਤ ਦਾ ਪਤਾ ਨਹੀਂ ਲੱਗਿਆ।